ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵੀਡੀਓ ਦਾ ਮਕਸਦ ਇਹ ਹੈ ਕਿ ਬਰੇਲੀ 'ਚ ਜਿਹੜਾ ਇੱਕ ਬੜਾ ਹੀ ਮਾਮਲਾ ਉਛੜਿਆ ਪਿਆ ਗੁਰਦੁਆਰੇ ਕਮੇਟੀ ਦਾ, ਉਹਦੇ ਬਾਰੇ ਜ਼ਿਕਰ ਕਰਾਂਗੇ। ਇਹਦੇ ਬਾਰੇ ਬੜੇ ਹੀ ਗਰਾਊਂਡ ਜ਼ੀਰੋ ਤੇ ਮੈਂ ਜਾ ਕੇ ਬੜੀ ਜਾਂਚ ਪੜਤਾਲ, ਕਮ ਸੇ ਕਮ ਮੈਂ 20 ਤੋਂ 25 ਜਣਿਆਂ ਨੂੰ ਮਿਲਿਆ ਹੋਵਾਂਗਾ। ਕੋਈ ਤਿੰਨ ਚਾਰ ਕਮੇਟੀਆਂ ਨੂੰ ਵੀ ਮਿਲਿਆ, ਜਿਹੜੀਆਂ ਲੋਕਲ ਦੀਆਂ ਗੁਰਦੁਆਰੇ ਦੀ ਕਮੇਟੀਆਂ ਹੈਗੀਆਂ। ਕੋਈ 20-25 ਜਣੇ ਆਪ ਜੀ ਨੂੰ ਬੰਦੇ ਦੱਸੇ, ਜਿਹੜੇ ਮੈਂਬਰਾਂ ਸੀਗੇ, ਕੁਛ ਸੰਗਤ ਸੀਗੀ, ਕੁਛ ਬੀਬੀਆਂ ਸੀਗੀਆਂ, ਕੁਛ ਦੁਕਾਨਦਾਰ ਸੀਗੇ, ਕੁਛ ਸਮਾਜ ਸੇਵੀ ਵੀ ਸੀਗੇ। ਸਾਰਿਆਂ ਦੇ ਮੈਂ ਰੁਝਾਨ ਲਏ। ਤੇ ਇਹ ਵੀਡੀਓ ਬਣਾਉਣ ਦਾ ਇਹ ਮਕਸਦ ਹੈਗਾ ਕਿ ਇਹਦੀ ਮਾਮਲੇ ਦੀ ਜੜ ਤੱਕ ਜਾਇਆ ਜਾਵੇ। ਜਿਹੜਾ ਮਾਡਲ ਟਾਊਨ ਦਾ ਗੁਰਦੁਆਰਾ, ਸ਼੍ਰੀ ਸਿੰਘ ਸਭਾ ਗੁਰਦੁਆਰਾ ਮਾਡਲ ਟਾਊਨ ਬਰੇਲੀ, ਜੋ ਮਾਡਲ ਟਾਊਨ ਕਲੋਨੀ ਦੇ ਵਿੱਚ ਸਥਾਪਿਤ ਹੈਗਾ, ਕਾਫੀ ਬਹੁਤ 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 ਹੀ ਵਧੀਆ ਤਰੀਕੇ ਨਾਲ ਬਿਲਡਿੰਗ ਇਹ ਬਣੀ ਹੋਈ ਆ, ਬੜੀ ਆਲੀਸ਼ਾਨ ਬਿਲਡਿੰਗ ਹੈਗੀ ਆ। ਸਾਰੇ ਇੱਥੇ ਨਗਰ ਕੀਰਤਨ ਜੋ ਵੀ ਆਉਂਦੇ ਹੈਗੇ ਨੇ, ਇੱਥੇ ਰਹਿਣ ਠਹਿਰਾਓ ਦਾ ਸਾਰਾ ਪ੍ਰਬੰਧ ਕਰਦੀ ਹੈ ਕਮੇਟੀ। ਮਗਰ ਇਸ ਕਮੇਟੀ ਨੇ ਇੱਕ ਬੜਾ ਹੀ ਉਲਝਿਆ ਜਿਹਾ ਮਾਮਲਾ ਬਣਾ ਲਿਆ ਆਪਣੇ ਲਈ, ਜੋ ਆਪਾਂ ਸਿੱਧੇ ਤੌਰ ਤੇ ਕਹੀਏ ਕਿ ਇੱਕ ਗਲੇ ਦੀ ਹੱਡੀ ਬਣ ਚੁੱਕੀ ਹੈਗੀ ਹੈ। ਕਿਉਂ? ਇਸ ਗੁਰਦੁਆਰੇ ਦੀ ਜਿਹੜੀ ਪ੍ਰਾਪਰਟੀ ਸੀਗੀ, ਕੋਈ ਇਹਨਾਂ ਦੇ ਗੁਰਦੁਆਰੇ ਦੇ ਪੁਰਾਣੇ ਜਿਹੜੇ ਬਜ਼ੁਰਗ ਸੀਗੇ ਜਾਂ ਜੋ ਮੈਂਬਰਾਂ ਸੀਗੇ, ਉਹਨਾਂ ਨੇ ਖਰੀਦੀ ਸੀਗੀ ਕੁਛ ਕਈ ਸਾਲ ਪਹਿਲਾਂ, ਲਮਸਮ ਕੋਈ ਕਹਿੰਦੇ ਕਿ 45 ਕੁ ਸਾਲ ਪਹਿਲਾਂ ਖਰੀਦੀ ਗਈ ਸੀਗੀ। ਤੇ ਉਹ ਪ੍ਰਾਪਰਟੀ ਹੈਗੀ ਆ ਇੱਕ, ਇਸ ਟਾਈਮ ਉਹਦੇ ਤੇ ਕਾਲਜ ਦੀ ਬਿਲਡਿੰਗ ਬਣੀ ਹੋਈ ਸੀਗੀ ਤੇ ਕੋਈ 12,000 ਗਜ਼ ਜਗ੍ਹਾ ਹੈਗੀ ਹੈ। ਸੋ ਕਾਫੀ ਜਗ੍ਹਾ ਹੋ ਗਈ। ਹਾਈਵੇ ਦੇ ਉੱਪਰ, ਮਿਨੀ ਬਾਈਪਾਸ ਦੇ ਉੱਪਰ, ਕੁਰਮਾਂਚਲ ਨਗਰ ਦੇ ਵਿੱਚ, ਏਅਰ ਫੋਰਸ ਸਟੇਸ਼ਨ ਤੋਂ ਕੁਛ 1.5 ਕਿਲੋਮੀਟਰ, 1 ਕਿਲੋਮੀਟਰ ਅੱਗੇ, ਘਣੀ ਆਬਾਦੀ ਦੇ ਵਿੱਚ। ਜ਼ਾਹਿਰ ਜਿਹੀ ਹੈ, ਹਰੇਕ ਦੀ ਨਿਗਾਹ ਜਾਣੀ ਹੈ ਕਿ ਇੱਕ ਸ਼ਹਿਰ ਦੇ ਵਿੱਚ ਇੰਨੀ ਜਗ੍ਹਾ ਖਾਲੀ ਪਈ ਹੈ, ਕਿਹਦੀ ਹੈ? ਸੋ ਇਹ ਪ੍ਰਾਪਰਟੀ ਹੈਗੀ ਹੈ ਗੁਰਦੁਆਰੇ ਜੀ ਦੇ ਨਾਮ। ਗੁਰਦੁਆਰੇ ਨੇ ਇੱਥੇ ਸਕੂਲ ਇਸਟੈਬਲਿਸ਼ ਕਰਨਾ ਸੀਗਾ, ਉੱਥੇ ਦੇ ਮੈਂਬਰੀ ਕਮੇਟੀ ਨੇ। ਉਸ ਕਾਲਜ ਤਾਂ ਇਸਟੈਬਲਿਸ਼ ਹੋਇਆ, ਮਗਰ ਉਹ ਚੱਲ ਨਾ ਪਾਇਆ। ਕਿਸੇ ਕਈ ਕਾਰਨ ਸੀਗੇ ਉਹਦੇ, ਨਹੀਂ ਚੱਲ ਪਾਇਆ। ਕਿਉਂ ਚੱਲ ਪਾਇਆ? ਇਹਦੇ 'ਚ ਵੀ ਆਪਣੀ ਮਨੁੱਖਤਾ ਦੀ ਬੜੀ ਬੇਵਕੂਫੀ ਹੈਗੀ ਆ। ਕਹਿੰਦੇ ਜੀ ਬੱਚਿਆਂ ਨੂੰ ਛੋਟੇ ਸਕੂਲੇ ਨਹੀਂ ਪੜ੍ਹਾਉਣਾ, ਘੱਟ ਫੀਸ 'ਚ ਨਹੀਂ ਪੜ੍ਹਾਉਣਾ। ਜੀ ਆਪਾਂ ਸਿੱਖ ਹੋ ਕੇ ਉਹਨਾਂ ਨੂੰ ਵਧੀਆ ਸਿੱਖਿਆ, ਵਧੀਆ ਦੇਣਾ ਚਾਹੁੰਦੇ ਹਾਂ ਤਾਲੀਮ, ਤੇ ਆਪਣੇ ਸਿੱਖ ਜਿਹੜੇ ਹੈਗੇ ਆ ਉਹ ਵਧੀਆ ਸਕੂਲ ਵੀ ਬਣਾ ਸਕਦੇ ਆ।
ਮੈਂ ਬਰੇਲੀ ਦੇ ਲੋਕਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਆਪ ਜੀ ਕੋਲ ਜਾਂ ਆਪਣੇ ਕੋਲ ਇੰਨੀ ਹਿੰਮਤ ਹੈ ਨਹੀਂ ਕਿ ਅਸੀਂ ਇੱਕ ਸਿੱਖ ਕਾਲਜ ਜਾਂ ਇੱਕ ਸਿੱਖ ਸਕੂਲ ਬਣਾ ਸਕੀਏ ਆਪਣੇ ਸਿੱਖ ਬੱਚਿਆਂ ਲਈ, ਜਿੱਥੇ ਫ੍ਰੀ ਪੜ੍ਹਾਈ ਹੋ ਸਕੇ? ਗੁਰਦੁਆਰਿਆਂ 'ਚ ਲੰਗਰ ਲਾਉਣਾ ਤਾਂ ਬਹੁਤ ਆਸਾਨ ਲੱਗਦਾ ਆਪ ਜੀ ਨੂੰ, ਮਗਰ ਲੰਗਰ ਲਾਉਣ ਦੀ ਲੋੜ ਹੈਗੀ ਹੈ ਪੜ੍ਹਾਈ ਦੀ। ਸੋ ਇੱਥੇ ਵੀ ਕਿਸੇ ਨੇ ਚਾਹਿਆ ਹੋਊਗਾ ਕਿ ਮੈਂ ਇੱਥੇ ਲੰਗਰ ਲਾਵਾਂ ਪੜ੍ਹਾਈ ਦਾ, ਬਟ ਕਿਸੇ ਕਾਰਨਵਸ਼ ਨਹੀਂ ਪੂਰਾ ਹੋ ਪਾਇਆ। ਸੋ ਹੁਣ ਇਹਦੇ ਮੈਟਰ ਕੀ ਬਣਿਆ ਹੈਗਾ? ਮੈਟਰ ਇਹ ਬਣਿਆ ਕਿ ਜਿਹੜੀ ਮੌਜੂਦਾ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਹੈਗੀ ਆ, ਉਹਨਾਂ ਦੇ ਪ੍ਰਧਾਨ ਸਾਹਿਬ ਮਾਲਿਕ ਸਿੰਘ ਅਰੋੜਾ, ਨੋ ਸੌਰੀ, ਮਾਲਿਕ ਸਿੰਘ ਕਾਲਰਾ ਜੀ, ਉਹਨਾਂ ਤੇ ਆਰੋਪ ਲੱਗੇ ਆ ਕਿ ਉਹਨਾਂ ਨੇ ਮਿਲੀ ਝੁਲੀ ਭਗਤ ਨਾਲ ਆਪਣੀ ਕਮੇਟੀ ਦੇ ਮੈਂਬਰਾਂ ਨਾਲ ਇਹ ਜਿਹੜੀ ਕੌੜੀਆਂ ਦੇ ਭਾਅ ਇੱਕ ਟੈਂਟ ਹਾਊਸ ਵਾਲੇ ਨੂੰ ਜ਼ਮੀਨ ਦੇ ਦਿੱਤੀ, ਜੋ ਕਿ ਸਕੂਲ ਦੀ ਸੀਗੀ, ਜੋ ਕਿ ਸਕੂਲ ਦੀ ਸੀਗੀ, ਜਿੱਥੇ ਸਕੂਲ ਚੱਲਦਾ ਰਿਹਾ ਸੀਗਾ, ਜਿਹੜਾ ਸਕੂਲ 1990 ਦੇ ਵਿੱਚ ਹਰੀ ਕ੍ਰਿਸ਼ਨ ਪਬਲਿਕ ਸਕੂਲ ਦੇ ਨਾਮ ਤੋਂ ਐਸਟੈਬਲਿਸ਼ ਕੀਤਾ ਗਿਆ ਸੀਗਾ ਉੱਥੇ। ਹੁਣ ਉਹ ਸਕੂਲ ਨਾ ਚੱਲ ਸਕਿਆ, ਬੰਦ ਹੋ ਗਈ ਬਿਲਡਿੰਗ ਕਈ ਸਾਲਾਂ ਤੋਂ। ਕੁਛ 2005 ਤੋਂ 6 ਤੋਂ ਸੁਣਨ ਚ ਆਇਆ ਕਿ ਏਦਾਂ ਹੀ ਪਈ ਹੋਈ ਸੀਗੀ। ਫਿਰ ਸਕੂਲ ਐਸਟੈਬਲਿਸ਼ ਹੋਇਆ, ਕਈਆਂ ਨੇ ਆਪੱਤੀ ਉਹਦੇ ਤੇ ਚੱਕੀ, ਜਿਹੜੀ ਪੁਰਾਣੀ ਪ੍ਰਬੰਧਕ ਕਮੇਟੀ ਸੀ ਉਹਨਾਂ ਤੇ ਆਪੱਤੀ ਚੱਕੀ ਕਿ ਜੀ ਇੱਥੇ ਮੁਸਲਮਾਨਾਂ ਨੇ ਕਬਜ਼ਾ ਕਰ ਲੈਣਾ ਜਾਂ ਕੋਈ ਹੋਰ ਕੋਈ ਕਬਜ਼ਾ ਕਰ ਜਾਊਗਾ ਜਾਂ ਕੋਈ ਬਰਾਤ ਘਰ ਵਾਲਾ ਕਬਜ਼ਾ ਕਰ ਜਾਊਗਾ ਜਾਂ ਕੋਈ ਬਿਜ਼ਨਸਮੈਨ ਕਬਜ਼ਾ ਕਰ ਜਾਊਗਾ। ਸੋ ਉੱਥੇ ਦੀ ਪੁਰਾਣੀ ਜਿਹੜੀ ਪ੍ਰਬੰਧਕ ਕਮੇਟੀ ਸੀਗੀ, ਉਹਨਾਂ ਨੇ ਉੱਥੇ ਸਾਫ਼ ਸਫਾਈ ਆਪਣੇ ਕਾਰਜਕਾਲ 'ਚ ਕਰਾਈ, ਜਿਹਦੇ ਮੈਂ ਫੋਟੋ, ਵੀਡੀਓ ਸਾਰੇ ਪ੍ਰੋਪਰ ਮੈਂ ਦੇਖ ਕੇ ਆਇਆ ਤੇ ਮੇਰੇ ਕੋਲ ਹੈ ਵੀ। ਉਹਨਾਂ ਦਾ ਸੱਜਣ ਜੀ ਦਾ ਨਾਮ ਸੀਗਾ ਮਹਿੰਦਰ ਸਿੰਘ, ਸਰਦਾਰ ਮਹਿੰਦਰ ਸਿੰਘ ਜੀ, ਜੇ ਮੈਂ ਗਲਤ ਨਾ ਹੋਵਾਂ, ਜਿਨ੍ਹਾਂ ਨੇ ਆਪਣੇ ਪ੍ਰਧਾਨ ਦੇ ਕਾਰਜਕਾਲ ਟਾਈਮ 'ਚ ਉੱਥੇ ਜਦੋਂ ਉਹਨਾਂ ਤੇ ਆਪੱਤੀ ਚੁੱਕੀ ਗਈ ਕਿ ਇੱਥੇ ਕਬਜ਼ਾ ਆ ਜਾਊਗਾ, ਤੇ ਉਹਨਾਂ ਨੇ ਖੁਦ ਸਾਫ਼ ਸਫਾਈ ਕਰਾਈ, ਸਾਰਾ ਉੱਥੇ ਦੀਵਾਰ ਖਿਚਾਈ, ਜਿਹੜਾ ਗੰਦੇ ਨਾਲੇ ਦਾ ਪਾਣੀ ਆਉਂਦਾ ਸੀ ਸਕੂਲ 'ਚ ਉਹ ਸਾਫ਼ ਕਰਾਇਆ, ਉੱਥੇ ਰਾਹ ਕੱਢ ਲਿਆ ਸੀਗਾ ਕੰਧ ਤੋੜ ਕੇ, ਉਹ ਉਹਨਾਂ ਨੇ ਹਟਾਇਆ, ਪੰਪ ਸੈੱਟ ਵਗੈਰਾ ਲਾ ਕੇ, ਉਹਨਾਂ ਕੋਲ ਫੋਟੋਆਂ ਵੀ ਹੈਗੀਆਂ ਨੇ ਮੌਜੂਦ। ਉਹਨਾਂ ਨੇ ਸਾਰਾ ਪਾਣੀ ਕੱਢਿਆ, ਉਹਨੂੰ ਫਿਰ ਜੀ ਸਾਫ਼ ਸਫਾਈ, ਪੇੜ ਪੂੜ ਕੱਟ ਕੇ ਬਹਾਲ ਕੀਤਾ। ਹੁਣ ਉੱਥੇ ਸਕੂਲ ਨਹੀਂ ਚੱਲ ਸਕਦਾ ਸੀਗਾ, ਇੱਕ ਤਾਂ ਥੋੜ੍ਹਾ ਦੂਰ ਸੀਗਾ ਸ਼ਹਿਰ ਦੇ ਵਿੱਚੋਂ, ਹਾਲਾਂਕਿ ਹਾਈਵੇ ਦੇ ਉੱਪਰ ਸੀਗਾ, ਮਗਰ ਸ਼ਹਿਰ ਦੇ ਵਿੱਚੋਂ ਦੂਰ ਸੀਗਾ। ਸੋ ਇਹਦੇ 'ਚ ਤਰਕ ਇਹ ਕੀਤਾ ਗਿਆ ਕਿ ਹੁਣ ਜਿਹੜੀ ਮੌਜੂਦਾ ਪ੍ਰਧਾਨ ਕਮੇਟੀ ਆਈ, ਜਿਹੜੀ MS Kalra ਜੀ, ਮਾਲਿਕ ਸਿੰਘ ਕਾਲਰਾ ਜੀ, ਇਹਨਾਂ ਦੇ ਜਿਹੜੇ ਸਕੱਤਰ ਸਾਹਿਬ ਨੇ ਗੁਰਦੀਪ ਸਿੰਘ ਬੱਗਾ ਜੀ, ਹੋਰ ਇਹਨਾਂ ਦੀ ਜਿਹੜੀ ਮੈਂਬਰ ਕਮੇਟੀ ਹੈਗੀ ਆ, ਉਹਨਾਂ ਸਾਰਿਆਂ ਨਾਲ ਮੈਂ ਮਿਲਿਆ। ਉਹਨਾਂ ਨੇ ਸਾਰਾ ਕੁਝ ਮੈਂ ਉਹਨਾਂ ਤੋਂ ਪੁੱਛਿਆ ਕਿ ਵੀ ਆਪ ਜੀ ਤੇ ਇਹ ਇਹ ਆਰੋਪ ਲੱਗੇ ਕਿ ਆਪ ਜੀ ਨੇ ਕੌੜੀਆਂ ਦੇ ਭਾਅ ਜਿਹੜੀ ਜ਼ਮੀਨ ਸੀਗੀ, 1 ਸਾਲ ਦੇ 11 ਲੱਖ ਰੁਪਈਏ ਭੇਜ ਦੇ ਦਿੱਤੀ। ਉਹ ਕਹਿੰਦੇ, ਹਾਂਜੀ, ਦੇ ਦਿੱਤੀ। ਮੈਂ ਕਿਹਾ, ਇਹਦੀ ਕੀ ਗਾਰੰਟੀ ਹੈਗੀ ਹੈ ਕਿ ਉਸ ਪੈਲਸ 'ਚ ਦਾਰੂ ਜਾਂ ਮੀਟ, ਸ਼ਰਾਬ ਜਾਂ ਕੁਛ ਚੀਜ਼ ਨਾ ਆਊਗੀ? ਕਹਿੰਦੇ, ਅਸੀਂ ਉਹਨੂੰ ਲਿਖਤ 'ਚ ਲਿਆ। ਮੈਂ ਕਿਹਾ, ਆਪ ਜੀ ਕੋਈ ਇੰਨੀ ਹਿੰਮਤ ਨਹੀਂ ਸੀਗੀ ਕਿ ਉੱਥੇ ਸਕੂਲ ਨੂੰ ਦੁਬਾਰਾ ਚਲਾ ਸਕਦੇ? ਉਹ ਕਹਿੰਦੇ, ਜੀ ਸਾਡੇ ਇੱਥੇ ਬੱਚੇ ਨਹੀਂ ਜਾਣਾ ਚਾਹ ਰਹੇ ਸੀਗੇ, ਉਹ ਬਹੁਤ ਜਰਜਰ ਹਾਲਤ 'ਚ ਸੀਗੀ ਤੇ ਇੰਨੀ ਨੀਵੀਂ ਜਗ੍ਹਾ ਸੀਗੀ ਕਿ ਅਸੀਂ ਉੱਥੇ ਨਹੀਂ ਚਲਾ ਸਕਦੇ ਸੀਗੇ ਤੇ ਖਾਲੀ ਪਈ ਸੀ। ਫਿਰ ਉਹਨਾਂ ਤੋਂ ਮੈਂ ਇੱਕ ਚੀਜ਼ ਹੋਰ ਪੁੱਛੀ ਕਿ ਆਪ ਜੀ ਦੀ ਕਮੇਟੀ 'ਚ ਕਿੰਨੇ ਮੈਂਬਰਾਂ ਹੈਗੇ ਆ ਜਿਹੜੇ ਕਿ ਉੱਥੇ ਦੀ ਦੇਖਭਾਲ ਕਿਉਂ ਨਹੀਂ ਕਰ ਸਕੇ? ਤੇ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਸਾਡੇ ਕੋਲ ਕੋਈ 11-12 ਮੈਂਬਰ ਹੈਗੇ ਆ ਜਿਹੜੇ ਉੱਥੇ ਦੇਖਭਾਲ ਕਰਨ ਜਾਂਦੇ ਸੀ। ਹੁਣ ਇਹਦੇ 'ਚ ਉਹਨਾਂ ਨੇ ਜੋ ਮੈਂ ਵੀਡੀਓ 'ਚ ਵੀ ਆਪ ਜੀ ਨੂੰ ਦਿਖਾਵਾਂਗਾ, ਪਲੇ ਕਰਕੇ ਵੀ ਦਿਖਾਵਾਂਗਾ, ਉਹਨਾਂ ਦੇ ਕੀ ਕੀ ਆਨਸਰ ਸੀਗੇ, ਜਿਹੜੇ ਉਹਨਾਂ ਦੇ ਮਾਊਥ ਵਰਡਿੰਗ ਸੀਗੀ, ਪ੍ਰੋਪਰ ਤਰੀਕੇ ਨਾਲ ਆਪ ਜੀ ਨੂੰ ਸੁਣਾਵਾਂਗਾ। ਹੁਣ ਇਹਦੇ ਤੇ ਤਰਕ ਇਹ ਨਿਕਲਦਾ ਕਿ ਉਹਨਾਂ ਨੇ ਪ੍ਰਾਪਰਟੀ ਦਿੱਤੀ, ਚਲੋ ਮੰਨ ਲੈਂਦੇ ਹਾਂ ਜੀ ਉੱਥੇ ਸਕੂਲ ਨਹੀਂ ਚੱਲ ਸਕਦਾ ਸੀ। ਪਹਿਲੀ ਗੱਲ ਤਾਂ ਸਕੂਲ ਕਿਉਂ ਨਹੀਂ ਚੱਲ ਸਕਦਾ? ਬਈ ਸਾਡੇ ਬਰੇਲੀ ਦੇ ਵਿੱਚ ਇੰਨੇ ਸਿੱਖ ਸਮਾਜ ਇੰਨਾ ਸਕਸ਼ਮ ਹੈ ਨਹੀਂ ਕਿ ਉੱਥੇ ਸਕੂਲ ਨਹੀਂ ਚਲਾ ਸਕਦਾ, ਜਾਂ ਕੋਈ 2-3 ਕਰੋੜ ਰੁਪਈਆ ਇਕੱਠਾ ਨਹੀਂ ਕਰ ਸਕਦਾ ਸਕੂਲ ਬਣਾਉਣ ਲਈ? ਹੈਂ, ਕੋਈ ਇਹਦੀ ਰਿਸਪੌਂਸਿਬਿਲਟੀ ਲੈਣ ਲਈ ਕਿਉਂ ਨਹੀਂ ਤਿਆਰ ਹੋ ਸਕਦਾ? ਹਰੇਕ ਨੇਤਾਗਰਦੀ ਲਈ ਜਾ ਸਕਦੇ ਹੋ, ਲੰਗਰ ਲਾਉਣ ਲਈ ਜਾ ਸਕਦੇ ਹੋ, ਕਿਸੇ ਦੀ ਲੱਤ ਬਾਂਹ ਖਿੱਚਣ ਲਈ ਜਾ ਸਕਦੇ ਹੋ, ਤੇ ਉੱਥੇ ਸਕੂਲ ਬਣਾਉਣ ਦੀ ਰਿਸਪੌਂਸਿਬਿਲਟੀ ਕਿਹਦੀ ਆਉਂਦੀ ਹੈ? ਆਪਾਂ ਲੋਕਾਂ ਦੀ ਆਉਂਦੀ ਹੈ। ਸੋ ਇਹ ਗੱਲ। ਦੂਜੀ ਗੱਲ ਇਹਦੇ 'ਚ ਇਹ ਰਹੀ ਕਿ ਅਸੀਂ ਬਰਾਤ ਘਰ ਨੂੰ ਹੀ ਕਿਉਂ ਦਿੱਤਾ? ਹੁਣ ਇਹਦੇ 'ਚ ਤਰਕ ਉਹਨਾਂ ਨੇ ਦਿੱਤਾ ਕਿ ਉਹ ਸਿੱਖ ਸਮਾਜ ਤੋਂ ਹੀ ਆ। ਮੈਂ ਆਪ ਜੀ ਨੂੰ ਕਲੀਅਰ ਕਰਦਾ ਸਾਰਿਆਂ ਨੂੰ ਕਿ ਇਹ ਜਿਹੜਾ ਬਰਾਤ ਘਰ ਲਈ ਦਿੱਤਾ ਹੈਗਾ, ਇਹ ਕੋਈ ਨਾਮ ਉਹਨਾਂ ਨੇ ਦੱਸਿਆ ਮੈਨੂੰ, ਪਰਮਿੰਦਰ ਸਿੰਘ, ਸਿੰਘ ਟੈਂਟ ਹਾਊਸ ਵਾਲੇ, ਜਿਹੜਾ ਉਹਨਾਂ ਨੇ ਪਿਛਲੇ ਸਾਲ ਵਿਸਾਖੀ ਤੇ ਉਹਨਾਂ ਨੂੰ ਦਿੱਤਾ ਸੀਗਾ 1 ਸਾਲ ਲਈ। ਤੇ ਉਸ ਬੰਦੇ ਨੇ ਉੱਥੇ ਰੈਨੋਵੇਟ ਕੀਤਾ, ਕਮਰੇ ਬਣਾਏ ਬਰਾਤ ਘਰ ਦੇ ਅਕੋਰਡਿੰਗ, ਦਰਵਾਜ਼ੇ ਲਾਏ, ਛੱਤਾਂ ਲਾਈਆਂ, ਜੋ ਕੁਛ ਉਹਨੇ। ਇੱਕ ਇੱਥੇ ਜਿਹੜੇ ਵੀ ਵਿਆਹ ਹੁੰਦੇ ਆ ਸਾਡੇ ਯੂਪੀ ਬਰੇਲੀ ਚ, ਹਿੰਦੂ ਸਮਾਜ ਦੇ ਜਿਹੜੇ ਵਿਆਹ ਹੁੰਦੇ, ਉਹ ਰਾਤ ਨੂੰ ਹੁੰਦੇ ਤੇ ਬਰਾਤ ਰਾਤ ਨੂੰ ਠਹਿਰਦੀ ਹੈ, ਤੇ ਉਹਨੇ ਉਹ ਸਕੂਲ ਦੇ ਕਮਰੇ ਰਾਤ ਨੂੰ ਬਰਾਤ ਰੁਕਣ ਦੇ ਹਿਸਾਬ ਨਾਲ ਬਣਾਏ। ਚਲੋ ਬਣਾ ਦੇ। ਸਾਡੇ ਗੁਰਦੁਆਰੇ ਨੂੰ ਪੈਸੇ ਦੀ ਕਿੱਥੋਂ ਘਾਟ ਆ ਗਈ ਕਿ ਸਾਨੂੰ ਆਪਣੀਆਂ ਜ਼ਮੀਨਾਂ ਬਰਾਤ ਘਰਾਂ ਨੂੰ ਦੇਣੀਆਂ ਪੈ ਗਈਆਂ?
ਅੱਛਾ ਜੀ, ਚਲੋ ਦੇ ਦਿੱਤੀ। ਫਿਰ ਕਿਸੇ ਨੂੰ ਦੱਸਿਆ ਨਾ ਗਿਆ, ਕਿਸੇ ਕੋਈ ਲਿਖਤੀ ਪ੍ਰੂਫ ਨਹੀਂ ਹੈਗਾ ਕਿ ਕਿਸੇ ਕੋਈ 10-15 ਬੰਦਿਆਂ ਦੀ ਜਾਂ ਦੋ ਚਾਰ ਕਮੇਟੀਆਂ ਦੇ ਉਹਦੇ 'ਚ ਹਸਤਕਸ਼ੇਪ ਹੈ ਨਹੀਂ ਜਾਂ ਹਸਤਾਖਰ ਹੈ ਨਹੀਂ ਕਿ ਹਾਂਜੀ ਅਸੀਂ ਰਾਜੀ ਹੈਗੇ, ਚਲੋ ਜੀ ਗੁਰਦੁਆਰੇ ਦੀ ਆਮਦਨ ਦਾ ਸੌਦਾ ਬਣੂਗਾ। ਕੋਈ ਪ੍ਰੂਫ ਨਹੀਂ। ਚਲੋ ਜੀ, ਇਹਨੂੰ ਵੀ ਛੱਡੋ। 11 ਲੱਖ ਦੇ ਵਿੱਚ ਦਿੱਤੀ, ਮਤਲਬ 1 ਲੱਖ ਰੁਪਏ ਮਹੀਨਾ। ਹੁਣ ਇਹਦਾ ਵੀ ਉਹਨਾਂ ਨੇ, ਪ੍ਰਧਾਨ ਜੀ ਨੇ ਮੈਨੂੰ ਤਰਕ ਦਿੱਤਾ ਕਿ ਉਸ ਸਿੰਘ ਟੈਂਟ ਹਾਊਸ ਦੇ ਜਿਹੜੇ ਮਾਲਕ ਹੈਗੇ ਆ ਸਰਦਾਰ ਪਰਮਿੰਦਰ ਸਿੰਘ ਜੀ, ਉਹਨਾਂ ਨੇ ਉੱਥੇ 18 ਲੱਖ ਰੁਪਏ ਦਾ ਕੰਸਟਰਕਸ਼ਨ ਕੀਤਾ ਤੇ ਉਹ ਅਸੀਂ ਉਹਨਾਂ ਨੂੰ 1 ਸਾਲ ਦੇ ਵਿੱਚ 11 ਲੱਖ 'ਚ ਐਡਜਸਟਮੈਂਟ ਦੇ ਦਿੱਤੀ। ਮਤਲਬ ਕਿ ਉਹਨਾਂ ਨੇ 18 ਲੱਖ ਖਰਚ ਕੀਤਾ। ਕੌਣ ਬੇਵਕੂਫ ਇਨਸਾਨ ਹੋਏਗਾ ਜਿਹੜਾ 18 ਲੱਖ ਕੰਸਟਰਕਸ਼ਨ ਕਰਕੇ ਤੇ 11 ਲੱਖ 'ਚ ਮੰਨ ਗਿਆ ਹੋਏਗਾ? ਕੋਈ ਹੈ ਇਦਾਂ ਦਾ ਇਨਸਾਨ? ਚਲੋ ਜੀ, ਮੰਨ ਗਏ ਜੀ, ਉਹ ਸਿੱਖ ਸਮਾਜ ਤੋਂ ਹੈਗਾ ਜੀ, ਉਹਨੇ ਗੁਰਦੁਆਰੇ ਦੀ ਭਲਾਈ ਲਈ ਕਹਿ ਦਿੱਤਾ ਹੋਊਗਾ। ਫਿਰ ਉੱਥੇ ਆਉਂਦਾ ਕਿ ਉੱਥੇ ਕੀ ਗਾਰੰਟੀ ਹੈਗੀ ਹੈ ਕਿ ਰਹਿਤ ਮਰਿਆਦਾ ਰਹੂਗੀ? ਉਹਨਾਂ ਨੇ ਮੈਨੂੰ ਤਰਕ ਦਿੱਤਾ ਕਿ ਸਾਡਾ ਜਿੱਦਣ ਉੱਥੇ ਵਿਆਹ ਕੋਈ ਸ਼ਾਦੀ ਹੋਏਗਾ, ਸਾਡਾ ਇੱਕ ਮੈਂਬਰ ਉੱਥੇ ਮੌਜੂਦ ਰਹੇਗਾ। ਹੁਣ ਇੱਥੇ ਪੇਚ ਫਸਦਾ ਜੀ, ਜਿਸ ਕਮੇਟੀ ਮੈਂਬਰ ਕੋਲ ਉੱਥੇ ਸਕੂਲ ਚਲਾਉਣ ਲਈ 31 ਮੈਂਬਰੀ ਟੀਮ ਹੈ ਨਹੀਂ, ਉਹ ਉੱਥੇ ਸਾਲ 'ਚ ਅਗਰ 20-50 ਵਿਆਹ ਹੋਊਗੇ, ਉੱਥੇ ਉਹ ਰਾਤ ਪੂਰੀ ਬਿਤਾਏਗਾ? ਨਹੀਂ, ਮੈਂ ਇਹ ਪੁੱਛਦਾ ਜੀ ਕਾਲਰਾ ਜੀ ਤੋਂ ਕਿ ਉੱਥੇ ਕੋਈ ਰਾਤ ਬਿਤਾਏਗਾ? ਉੱਥੇ ਹਿੰਦੂਆਂ ਦੇ ਵਿਆਹ ਦੇ ਵਿੱਚ ਕੋਈ ਸਿੱਖ ਜਾਂ ਗੁਰਧਾਰੀ ਬੰਦਾ, ਗੁਰੂ ਅੰਮ੍ਰਿਤ ਛਕਿਆ ਹੋਇਆ ਬੰਦਾ ਉੱਥੇ ਰਾਤ ਬਿਤਾਏਗਾ? ਚਲੋ ਮੰਨ ਲੈਂਦੇ ਆ ਜੀ, ਬਿਤਾ ਲਏਗਾ। ਫਿਰ ਕੀ ਗਾਰੰਟੀ ਹੈਗੀ ਆ ਉੱਥੇ ਕੋਈ ਦਾਰੂ ਨਹੀਂ ਪੀਏਗਾ ਜਾਂ ਮੀਟ ਨਹੀਂ ਖਾਏਗਾ? ਕੋਈ ਅੱਧਾ ਕਿਲੋਮੀਟਰ ਦੂਰ ਤੇ ਉੱਥੇ ਸ਼ਰਾਬ ਦਾ ਠੇਕਾ ਵੀ ਹੈਗਾ। ਆ ਕੇ ਸੌਣਗੇ ਤਾਂ ਉੱਥੇ ਹੀ ਨਾ। ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਉੱਥੇ ਗੁਰਪੁਰਬ, ਵਿਸਾਖੀ, ਆਪਣਾ ਹੋਰ ਜੋ ਵੀ ਗੁਰਦੁਆਰੇ ਦੇ ਕਮੇਟੀ ਦੇ ਜੋ ਵੀ ਪ੍ਰੋਗਰਾਮ ਹੈਗੇ ਉੱਥੇ ਮਨਾਵਾਂਗੇ। ਫਿਰ ਉਹ ਜੀ ਜਗ੍ਹਾ ਕਿੱਥੋਂ ਪਵਿੱਤਰ ਰਹਿ ਗਈ ਜੀ? ਮੈਂ ਆਪਣਾ ਨਹੀਂ ਦੱਸ ਰਿਹਾ, ਮੈਂ ਆਪ ਬਰੇਲੀ ਦੀ ਸੰਗਤ ਤੋਂ ਪੁੱਛ ਰਿਹਾ ਕਿ ਆਪ ਇਸੇ ਦੇ ਵਿੱਚ ਦੱਸੋ ਕਿ ਇਹ ਸਹੀ ਹੈ ਕਿ ਨਹੀਂ ਸਹੀ ਹੈ।
ਅਗਰ ਉੱਥੇ ਬਰਾਤ ਘਰ ਬਣ ਜਾਂਦਾ, ਕੋਈ ਪੀ ਕੇ ਵੀ ਤਾਂ ਆ ਸਕਦਾ, ਬਾਹਰੋਂ ਪੀ ਕੇ ਆ ਸਕਦਾ, ਉਲਟੀਆਂ ਕਰੇਗਾ ਕੋਈ। ਜਿੱਥੇ ਬਰਾਤ ਘਰ ਅੱਜ ਕੱਲ੍ਹ ਹੁੰਦੇ ਆ, ਲਾਗੇ ਛਾਗੇ ਜੋ ਡਸਟਬਿਨ, ਜੋ ਕਰਕਟ ਹੁੰਦੇ ਆ, ਸਾਰੇ ਭਰੇ ਹੁੰਦੇ, ਮੁਸ਼ਕ ਹੁੰਦੀ ਹੈ। ਤੁਸੀਂ ਉੱਥੇ ਆਪਣਾ ਪ੍ਰਕਾਸ਼ ਕਰੋਗੇ, ਵਿਸਾਖੀ ਦਾ ਦਿਹਾੜਾ ਮਨਾਓਗੇ, ਗੁਰਪੁਰਬ ਮਨਾਓਗੇ, ਕਿੱਦਾਂ ਜੀ, ਕਿੱਦਾਂ ਜੀ ਮੰਨ ਜਾਓ, ਹੈਂ? ਇਹ ਨਹੀਂ ਹੋ ਸਕਦਾ। ਇਹ ਬਰੇਲੀ ਦੀ ਸੰਗਤ ਦੇ ਮੂੰਹ ਤੇ ਸਵਾਲ ਹੈਗਾ ਕਿ ਆਪ ਜੀ ਇਹ ਕਮੇਟੀ ਨੂੰ ਪੁੱਛੋ। ਆਪ ਜੀ ਨੂੰ ਜਦੋਂ ਉਹਦਾ, ਕਾਲਰਾ ਜੀ ਦਾ ਬਿਆਨ ਹੈਗਾ ਕਿ ਮੈਂ ਵਿਸਾਖੀ ਤੇ ਸਾਰਿਆਂ ਨੂੰ ਇਤਲਾਹ ਕੀਤੀ ਸੀਗੀ, ਮੈਂ ਵਿਸਾਖੀ ਤੇ ਸਾਰਿਆਂ ਨੂੰ ਇਤਲਾਹ ਕੀਤੀ ਸੀ, ਤੇ ਆਪ ਜੀ ਨੇ ਉਦੋਂ ਕਿਉਂ ਨਹੀਂ ਚੁੱਕਿਆ? ਅੱਜ ਹੀ ਕਿਉਂ ਚੁੱਕ ਰਹੇ? ਮੁੱਦਾ ਅੱਜ ਹੀ ਕਿਉਂ ਚੁੱਕਿਆ? ਅਗਰ ਅੱਜ ਜਾਗੇ ਹੋਏ ਗਏ ਹੋ ਤੇ ਇਸ ਕਮੇਟੀ ਨੂੰ ਜਾਂ ਤਾਂ ਬਾਹਰ ਕਰੋ ਤੇ ਜਾਂ ਇਹਨਾਂ ਦਾ ਬਾਈਕਾਟ ਕਰੋ ਕਿ ਇੱਕ ਗੁਰਦੁਆਰੇ ਦੀ, ਇੱਕ ਸਕੂਲ ਦੀ ਜਗ੍ਹਾ ਹੋ ਕੇ ਤੁਸੀਂ ਉੱਥੇ ਬਰਾਤ ਘਰ ਖੋਲ੍ਹਣ ਜਾ ਰਹੇ ਹੋ, ਹੈਂ, ਉਹ ਵੀ ਆਪਣੇ ਮਨਪਸੰਦ ਬੰਦੇ ਨੂੰ। ਕਿਉਂ? ਇਹਦੇ ਤੇ ਕੀ ਰਾਜ਼ ਹੈਗਾ? ਅੱਜ ਇਸ ਚੀਜ਼ ਨੂੰ 6 ਮਹੀਨੇ ਹੋ ਗਏ ਆ। ਮੇਰੇ ਕੋਲ ਕਈ ਬੰਦੇ ਇਦਾਂ ਦੇ ਨੇ ਵੀ ਬਿਆਨ ਦਿੱਤੇ ਹੈਗੇ ਆ ਕਿ ਅਗਰ ਕਾਲਰਾ ਜੀ ਕਹਿੰਦੇ ਸੀਗੇ ਕਿ ਅਸੀਂ 2 ਦਿਨਾਂ ਦੇ ਵਿੱਚ ਉੱਥੋਂ ਤਾਲਾ ਲਗਾ ਕੇ ਚਾਬੀ ਮੈਂ ਫੜਾ ਦਾਂਗਾ, ਤੇ ਅੱਜ ਕਾਲਰਾ ਜੀ ਅੱਜ ਛੱਡ ਦੇਣ। ਉਹਨਾਂ ਦੀ ਕਮੇਟੀ ਸਾਰੀ ਸਰੈਂਡਰ ਕਰ ਦੇ ਕਿ ਹਾਂਜੀ, ਅਸੀਂ ਬਰਾਤ ਘਰ ਤੋਂ ਛੁਡਵਾ ਲਿਆ ਹੈਗਾ, ਆ ਲਓ ਸਾਂਭੋ, ਇੱਥੇ ਸਕੂਲ ਬਣਾਓ। ਅੱਛਾ, ਹੁਣ ਇਹਦੇ ਤੇ ਇੱਕ ਗੱਲ ਹੋਰ ਵੀ ਆਈ ਸੀਗੀ ਵਿੱਚ ਕਿ ਜੀ ਉਹਦਾ 11 ਮਹੀਨੇ ਦਾ ਉਹਦੇ ਤੇ ਲੀਜ਼ ਤੇ ਲਈ ਹੋਈ ਆ, ਤੇ ਉਹਦੇ ਤੇ ਵੀ ਮੇਰੇ ਕੋਲ ਉਹਦਾ ਵੀ ਜਵਾਬ ਹੈਗਾ ਕਿ ਉਸ ਤੇ ਵੀ ਅਸੀਂ ਸਖਤ ਕਾਰਵਾਈ ਕਰਾਂਗੇ ਕਿ ਜਿਹੜੇ ਉਹਦੇ ਟਾਈਮ ਬਚਿਆ ਹੈਗਾ, ਉਹਦੇ ਅਸੀਂ ਉਹਨੂੰ ਪੈਸੇ ਵਾਪਸ ਲੌਟਾਉਣ ਲਈ ਸਾਡੇ ਕੋਲ ਕਮੇਟੀ ਦੇ ਬੰਦੇ ਬੈਠੇ ਆ, ਸੰਗਤ ਇੱਥੇ ਬੈਠੀ ਆ, ਬਰੇਲੀ ਦੀ ਸੰਗਤ ਬੈਠੀ ਆ ਕਿ ਉਹਦੇ ਅਗਰ 11 ਲੱਖ ਚੋਂ 6-7 ਮਹੀਨੇ ਉਹਨੇ ਜਿਹੜੇ ਕੱਢ ਲਏ ਹੈਗੇ ਆ, ਉਹਨੇ ਬਰਾਤ ਜੋ ਕਰ ਲਿਆ ਹੈਗਾ, 11 ਲੱਖ ਦਾ ਹੀ ਕਹਿ ਰਿਹਾ ਹੈਗਾ, ਤੇ ਉਹਦੇ ਵਿੱਚੋਂ ਅਸੀਂ ਪੈਸੇ ਦੇਣ ਨੂੰ ਰਾਜੀ ਹਾਂ। ਉਹ ਆਪਣਾ ਤਾਲਾ ਲਾਏ ਜਾਏ, ਉੱਥੇ ਸਕੂਲ ਬਣਾਈਏ, ਕੁਛ ਕਰੀਏ, ਉਹ ਖਾਲੀ ਜਗ੍ਹਾ ਪਈ ਰਹੇ, ਗੁਰਦੁਆਰੇ ਸਾਹਿਬ ਦੀ ਅਮਾਨਤ ਪਈ ਹੈਗੀ ਹੈ। ਜੇ ਕੱਲ੍ਹ ਨੂੰ ਗੁਰਦੁਆਰੇ ਦਾ ਕੋਈ ਸੋਨਾ ਪਿਆ ਹੋਊਗਾ, ਕੋਈ ਚੜ੍ਹਾ ਕੇ ਗਿਆ ਹੋਊਗਾ, ਤੁਸੀਂ ਕਹੋਗੇ ਜੀ ਗੁਰਦੁਆਰੇ ਦਾ ਲੋੜ ਸੀਗਾ, ਅਸੀਂ ਗਿਰਵੀ ਰੱਖਤਾ। ਇਹ ਕਿਹਨੇ ਹੱਕ ਦਿੱਤਾ? ਉਹ ਤਾਂ ਇੱਕ ਕਮੇਟੀ ਦਾ ਹੋ ਗਿਆ। ਆਪ ਜੀ ਨੂੰ ਕਮੇਟੀ ਨੇ, ਉੱਥੇ ਦੀ ਸੰਗਤ ਨੇ ਰਖਵਾਲੀ ਕਰਨ ਲਈ ਦਿੱਤਾ ਹੈਗਾ, ਨਾ ਕਿ ਆਪ ਜੀ ਉਹਦਾ ਯੂਜ਼ ਕਰ ਲਓ, ਆਪਣਾ ਯੂਜ਼ ਕਰ ਲਓ, ਕਿਸੇ ਬਿਨਾਂ ਪੁੱਛੇ ਕਿਸੇ ਤੋਂ ਵੀ ਯੂਜ਼ ਕਰ ਲਓ। ਮੈਂ ਉੱਥੇ ਦੀ ਕਮੇਟੀ ਤੋਂ ਇਹ ਕੁਐਸਚਨ ਪੁੱਛੇ ਹੈਗੇ। ਹੁਣ ਇਹਨਾਂ ਦਾ ਜਵਾਬ ਆਪ ਜੀ ਇੱਕ ਸੰਗਤ ਵੀ ਪੁੱਛੇ ਉਹਨਾਂ।
ਦੂਜੇ ਪਾਸੇ ਮੈਂ ਜਿਹੜੀ ਸੈਂਟਰਲ ਗੁਰਪੁਰਬ ਕਮੇਟੀ ਹੈਗੀ ਆ ਜਿਹੜੀ ਬਰੇਲੀ ਦੀ, ਇੱਕ ਹੀ ਕਮੇਟੀ ਹੈ ਸੈਂਟਰਲ ਗੁਰਪੁਰਬ ਕਮੇਟੀ, ਉਹਨਾਂ ਦੇ ਪ੍ਰਧਾਨ ਜੀ ਹੈਗੇ ਨੇ ਪਰਮਜੀਤ ਸਿੰਘ ਓਬਰਾਏ ਤੇ ਸਕੱਤਰ ਹੈਗੇ ਨੇ ਹਰਪ੍ਰੀਤ ਸਿੰਘ ਖਾਲਸਾ ਜੀ। ਮੈਂ ਉਹਨਾਂ ਤੋਂ ਵੀ ਪੁੱਛਣਾ ਚਾਹਾਂਗਾ ਕਿ ਆਪ ਜੀ ਉਦੋਂ ਸੁੱਤੇ ਪਏ ਸੀਗੇ ਵਿਸਾਖੀ ਤੇ, ਜੋ ਅੱਜ ਆਪ ਜੀ ਨੂੰ 6 ਮਹੀਨਿਆਂ ਬਾਅਦ ਚੇਤੇ ਆਇਆ? ਸੰਗਤ ਇਸ ਕਰਕੇ ਰੋਸ 'ਚ ਹੈਗੀ ਆ। ਮੈਂ ਬਰੇਲੀ 30 ਤੋਂ 35 ਜਾਣਿਆਂ ਨੂੰ ਮਿਲ ਕੇ ਗਿਆ। ਮੈਂ ਰਾਤ ਨੂੰ 2 ਵਜੇ ਘਰੇ ਪਹੁੰਚਿਆ ਇਸ ਚੀਜ਼ ਦੇ ਬਾਅਦ। ਮੈਂ ਬੰਦਿਆਂ ਦੇ ਬਿਆਨ ਸੁਣ ਕੇ ਬੈਠਾ ਕਿ ਇਹ ਸਭ ਮਿਲਿਆ ਜੁਲਿਆ ਹੈਗਾ ਸਾਰਾ, ਸਭ ਇੱਕ ਦੂਜੇ ਦੀਆਂ ਲੱਤਾਂ ਖਿੱਚਣ 'ਚ ਲੱਗੇ ਹੋਏ ਆ। ਮੈਂ ਅੱਜ ਪੂਰੇ 24 ਘੰਟਿਆਂ ਬਾਅਦ ਇਹ ਵੀਡੀਓ ਪਾਉਣ ਲੱਗਾ, 48 ਘੰਟਿਆਂ ਬਾਅਦ। ਮੈਂ ਦੇਖ ਰਿਹਾ ਸੀਗਾ ਕਿ ਸ਼ਾਇਦ ਮੈਂ ਦੋਨਾਂ ਸਾਰੀ ਕਮੇਟੀ ਨੂੰ ਕਹਿ ਕੇ ਆਇਆ ਕਿ ਆਪ ਜੀ ਇਹਨੂੰ ਸੋਲੂਸ਼ਨ ਕਰ ਲਓ ਕੋਈ। ਮੈਂ ਨਹੀਂ ਚਾਹੁੰਦਾ ਕਿ ਇਹ ਸਿੱਖ ਇੱਕ ਦੂਜੇ ਦੀ ਲੱਤਾਂ ਖਿੱਚਣ ਜਾਂ ਕੁਛ ਖਿੱਚਣ, ਮਗਰ ਇਹਦਾ ਸੋਲੂਸ਼ਨ ਕਰ ਲਿੱਤਾ ਜਾਏ ਨਾ, ਬਹੁਤ ਈਜ਼ੀ ਹੈਗਾ। ਟੈਂਟ ਵਾਲੇ ਨੂੰ ਕਹੋ ਆਪਣਾ ਬਈ ਬੋਰੀਆ ਬਿਸਤਰਾ ਚੱਕੋ, ਜਾਓ, ਅਸੀਂ ਨਹੀਂ ਦੇਣੀ। ਸਕੂਲ ਬਣੇਗਾ ਉੱਥੇ, ਸਕੂਲ ਅੱਜ ਨਹੀਂ ਬਣੇਗਾ, ਕੱਲ੍ਹ ਬਣੇਗਾ, ਕੱਲ੍ਹ ਨਹੀਂ ਬਣੇਗਾ, ਪਰਸੋਂ ਬਣੇਗਾ। ਔਰ ਇੱਥੇ ਦੀ ਸੰਗਤ ਬਣਾਏਗੀ। ਨਹੀਂ ਬਣਾਉਣ ਦੀ ਹਿੰਮਤ ਹੈਗੀ ਆ, ਕਿਸੇ ਕਾਰ ਸੇਵਾ ਡੇਰੇ ਨੂੰ ਦੇ ਦਿਓ। ਅਗਰ ਇੰਨਾ ਵੀ ਨਹੀਂ ਬਰੇਲੀ ਦੀ ਸੰਗਤ ਚ ਹੁੰਮ ਹੁਮਾ ਕੇ ਆਉਂਦੇ, ਤੇ ਫਿਰ ਕਾਹਦੀ ਅਮੀਰੀ, ਕਾਹਦਾ ਪੈਸਾ, ਕਾਹਦਾ ਮਾਨ, ਕਾਹਦੇ ਬਿਜ਼ਨਸਮੈਨ? ਅਗਰ 500 ਘਰ ਹੈਗੇ ਆ ਨਾ ਬਰੇਲੀ ਦੇ ਵਿੱਚ, ਤੇ 200 ਘਰ ਤਾਂ ਕੋਈ ਚੰਗੇ ਖਾਸੇ ਬਿਜ਼ਨਸਮੈਨ ਹੈਗੇ ਆ। ਸਾਲ 'ਚ 2-2 ਲੱਖ ਰੁਪਈਆ ਵੀ ਕੱਢਿਆ ਤੇ ਜੋੜ ਲਓ ਆਪ ਜੀ ਕਿੰਨਾ ਹੋ ਗਿਆ। 4 ਸਾਲਾਂ ਦੇ, 5 ਸਾਲਾਂ ਦੇ ਅੰਦਰ ਅੰਦਰ ਸਕੂਲ ਸਾਰਾ ਬਣ ਕੇ ਤਿਆਰ ਹੋ ਸਕਦਾ। ਆਪਣੇ ਸਿੱਖ ਸਮਾਜ 'ਚ ਵਕੀਲ ਵਾਧੂ ਬੈਠੇ ਹੈਗੇ ਆ, ਜਿਹੜੇ CBSE ਤੋਂ ਜਾਂ ਉਹਨਾਂ ਤੋਂ ਚੀਜ਼ਾਂ ਤੋਂ ਲੈ ਸਕਦੇ ਹੈਗੇ ਆ, ਮਾਨਤਾ ਲੈ ਸਕਦੇ, ਕੰਸਟਰਕਸ਼ਨ ਦੀ ਲੈ ਸਕਦੇ। ਆਪਣੇ ਕੋਲ ਇਲੈਕਟ੍ਰੀਸ਼ੀਅਨ ਹੈਗੇ ਆ ਸਿੱਖ ਕਾਸਟ ਤੋਂ, ਜਿਹਨੇ 100 ਦਾ ਕੰਮ ਕਰਨਾ, ਉਹਨੇ 80 ਦਾ ਕੰਮ ਕਰਦੇ। ਟੈਂਡਰ ਕੱਢੋ, ਇਹਨੂੰ ਕਰੋ ਤਾਂ, ਹੱਲਾ ਤਾਂ ਕਰੋ। ਇਹ ਥੋੜ੍ਹੀ ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਜੀ, ਅਸੀਂ ਉੱਥੇ ਜੀ ਸ਼ਿਕਾਇਤ ਕਰਤੀ, ਅਸੀਂ ਥਾਣੇ ਕਰਤੀ, ਅਸੀਂ DIG ਕੋਲ ਕਰਤੀ, ਅਸੀਂ SSP ਜੀ ਕੋਲ ਕਰਤੀ। ਉਹ ਸਿੱਖ ਦਾ ਮੈਟਰ ਹੈਗਾ, ਇਹ ਤੁਸੀਂ ਸਿੱਖ 'ਚ ਆਪਸ 'ਚ ਬਹਿ ਕੇ ਸੁਲਝਾਓ। ਮੇਰੇ ਕੋਲ ਸਾਰਾ ਕੁਝ ਪਿਆ ਹੈਗਾ, ਮੈਂ ਵੀ ਸ਼ਿਕਾਇਤ ਲੈ ਕੇ ਚਲੇ ਜਾਂਦਾ ਆਪ ਜੀ ਦੀ ਸਭ ਦੀ।
ਏਦਾਂ ਮੈਟਰ ਨਹੀਂ ਹੋਣੇ, ਸੁਧਰਨੇ ਨਹੀਂ ਹੈ ਏਦਾਂ। ਇਹ ਬੇਅਦਬੀਆਂ ਏਦਾਂ ਬਰੇਲੀ 'ਚ ਕਦੇ ਹੋਈ ਆ, ਨਾ ਹੋਣ ਦੇਣੀ ਆ। ਜਿਹੜੀ ਇੱਕ ਸਿੱਖ ਪ੍ਰਾਪਰਟੀ ਤੇ ਕੋਈ ਵੀ ਏਦਾਂ ਦਾ ਬਲਾਤਕਾਰ ਨਹੀਂ ਬਣਨ ਦਿੱਤਾ ਜਾਏਗਾ। ਮੈਂ ਯੂਪੀ, ਯੂਕੇ, ਬਰੇਲੀ, ਪੀਲੀਭੀਤ, ਪੂਰਨਪੁਰ ਸਾਰੀ ਸੰਗਤ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦਾ ਕਿ ਗੁਰਦੁਆਰੇ ਦੀ ਜ਼ਮੀਨ 'ਚ ਇਦਾਂ ਨਹੀਂ ਕਰ ਹੋਏਗਾ। ਸਾਫ਼ ਤੌਰ ਤੇ ਇਹ ਸਾਰਿਆਂ ਨੇ ਹੀ, ਇਸ ਸੰਗਤ ਨੇ ਵੀ ਦੀ ਰੋਸ਼ ਹੈਗਾ, ਪੂਰੀ ਬਰੇਲੀ ਦੀ ਸੰਗਤ 'ਚ ਰੋਸ਼ ਹੈਗਾ। ਸੋ ਮੈਂ ਅੱਗੇ ਦੀ ਵੀ ਕਾਰਵਾਈ ਕਰਾਂਗਾ ਇਸ ਚੀਜ਼ ਤੇ। ਮੈਂ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦਾ ਹੈਗਾ। ਜੋ ਵੀ ਗਰਾਊਂਡ ਜ਼ੀਰੋ ਤੇ ਮੈਂ ਰਿਪੋਰਟ ਕਲੈਕਟ ਕੀਤੀ, ਮੈਂ ਜੋ ਵੀ ਮੇਰੇ ਕੋਲ ਡਾਟਾ ਹੋਇਆ ਕਲੈਕਟ, ਮੈਂ ਸਾਰਾ ਇਹਦੇ 'ਚ ਦਿੱਤਾ। ਜਿਸ ਜਗ੍ਹਾ ਦਾ ਨਾਮ ਖਾਲਸਾ ਗਰਾਊਂਡ ਹੋਏ, ਉਹ ਖਾਲਸਾ ਗਰਾਊਂਡ ਤੋਂ ਹੋ ਕੇ ਟੈਂਟ ਹਾਊਸ ਕਿੱਦਾਂ ਬਣ ਸਕਦਾ? ਜਿਹੜੇ ਕਹਿੰਦੇ ਕਿ ਇੱਥੇ ਉਹ ਅਸੀਂ ਜੀ ਕਬਜ਼ਾ ਕਰ ਲੈਣਾ ਹੈਗਾ, ਕੌਣ ਕਬਜ਼ਾ ਕਰ ਲਊਗਾ ਜੀ? ਜਦੋਂ ਗੁਰਦੁਆਰੇ ਦੇ ਨਾਮ ਤੇ ਪ੍ਰਾਪਰਟੀ ਹੈਗੀ ਆ, ਉਹਦੇ ਤੇ ਜਿਹੜਾ ਐਗਰੀਮੈਂਟ ਹੋਇਆ, ਜਿਹੜੀ ਉਹਦੀ ਡੀਡ ਬਣੀ ਹੋਈ ਆ, ਉਹਦੇ ਤੇ ਹਰਕ੍ਰਿਸ਼ਨ Public School, care of Model Town Gurdwara Singh Sabha Bareilly ਲਿਖਿਆ ਹੋਇਆ ਜੀ। ਇਹਦੇ ਤੇ ਐਕਸ਼ਨ ਸਖਤ ਤੋਂ ਸਖਤ ਲਿਆ ਜਾਏ। ਸੰਗਤ ਇਹਦੇ ਤੇ ਦੱਸੇ ਕੀ ਕਹਿ ਸਕਦੇ ਹੈਗੇ, ਅਸੀਂ ਕੀ ਕਰ ਸਕਦੇ ਹਾਂ ਇਹਦੇ ਤੇ। ਅਗਰ ਆਪ ਜੀ ਇਸ ਨੂੰ ਵੀਡੀਓ ਨੂੰ ਪਸੰਦ ਕੀਤਾ ਹੈਗਾ ਤੇ ਇਹਨੂੰ ਹੁੰਮ ਹੁਮਾ ਕੇ ਸ਼ੇਅਰ ਕਰੋ, ਜਿਹੜੀ ਸ਼ਿਕਾਇਤ ਹੈ ਉੱਪਰ ਅਕਾਲ ਤਖਤ ਸਾਹਿਬ ਤੱਕ ਜਾਏ, ਜੋ ਆਪਣੇ ਮਾਨਨੀਯ ਸਰਦਾਰ ਕੁਲਦੀਪ ਸਿੰਘ ਗਰਗਾ ਜੀ ਹੈਗੇ ਨੇ, ਉਹਨਾਂ ਕੋਲ ਜਾਏ। ਸੋ ਮੈਂ ਅੰਤ ਵਿੱਚ ਇਹੀ ਕਹਾਂਗਾ ਕਿ ਅਸੀਂ ਇਸ ਜ਼ਮੀਨ ਨੂੰ ਟੈਂਟ ਹਾਊਸ ਦੇ ਹਵਾਲੇ ਨਹੀਂ ਕਰਾਂਗਾ, ਜਾਂ ਉਹ ਸਿੱਖ ਵੀ ਹੈਗਾ ਤਾਂ ਵੀ ਨਹੀਂ ਕਰਾਂਗਾ। ਅਸੀਂ ਇਸ ਚੀਜ਼ ਨਾਲ ਸਹਿਮਤ ਬਿਲਕੁਲ ਨਹੀਂ ਹੈਗੇ। ਬਾਕੀ ਮੈਂ ਇਹਦੇ ਤੇ ਇੱਕ ਵੀਡੀਓ ਹੋਰ ਪੂਰੀ ਪ੍ਰੋਪਰ ਪੂਰੀ ਡਿਟੇਲ ਨਾਲ ਲੈ ਕੇ ਆਵਾਂਗਾ, ਜਿਹਦੇ 'ਚ ਮੇਰੇ ਕੋਲ ਸਾਰੇ ਤੱਥ, ਸਾਰੀਆਂ ਰਿਕਾਰਡਿੰਗਾਂ, ਸਾਰੀਆਂ ਕੁਝ ਪਿਆ ਹੋਇਆ, ਜਿਹਦੇ ਤੇ ਮੈਂ A to Z ਸਭ ਕੁਝ, ਹਰੇਕ ਬੰਦੇ ਦੇ ਬਿਆਨ ਮੇਰੇ ਕੋਲ ਦਰਜ ਹੈਗੇ ਆ, ਕਿਹੜਾ ਬੰਦਾ ਕਿਹੜਾ ਪਬਲਿਕ ਦਾ ਕਿਹਦੇ ਲਈ ਕੀ ਕਹਿ ਰਿਹਾ ਹੈਗਾ। ਸੋ ਮੈਂ ਅੱਜ ਦਾ ਸਮਾਪਤ ਕਰਦਾ ਐਪੀਸੋਡ ਇੱਥੇ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।